ਅਸੀਂ ਸਰ 70,000 ਦੀ ਪਹਿਲੀ ਸੇਲ ਕੀਤੀ ਸੀਗੀ।
ਅੱਛਾ, ਪਹਿਲੀ ਸੇਲ
ਅੱਜ ਅਸੀਂ ਚਾਹੇ ਲੱਖਾਂ ਰੁਪਏ ਕਮਾਉਂਦੇ ਹਾਂ, ਪਰ ਉਹਦੇ ਵਰਗੀ ਖੁਸ਼ੀ ਨਹੀਂ ਮਿਲਦੀ ਜਦੋਂ ਅਸੀਂ ਪਹਿਲੀ ਸੇਲ ਕੀਤੀ ਸੀ। ਮਾਲ ਜਿਹੜਾ ਸੀਗਾ ਉਹ ਵਿਚੋਲੀਏ ਖਰੀਦ ਲੈਂਦੇ ਸੀਗੇ, ਸਾਨੂੰ ਪੈਸੇ ਨਹੀਂ ਸੀ ਦਿੰਦੇ। ਤੇ ਉਹਦੇ ਨਾਲ ਸਾਨੂੰ ਵੀ ਘਾਟਾ ਹੁੰਦਾ ਸੀਗਾ। ਅਸੀਂ ਠੇਕੇਦਾਰਾਂ ਨੂੰ ਅਵੋਇਡ ਕੀਤਾ ਇਸ ਚੀਜ਼ ਚੋਂ। ਠੇਕੇਦਾਰੀ ਸਿਸਟਮ ਖਤਮ ਕੀਤੀ ਹੈ।
ਕਰਤਾ ਉਹ।
ਉਹਨਾਂ ਨੂੰ ਡਾਇਰੈਕਟ ਪੈਸੇ ਦਿੱਤੇ ਵੀ ਜਿੰਨਾ ਤੁਸੀਂ ਆਪਣੇ ਬੂਟੇ ਤੋਂ ਮਾਲ ਤੋੜ ਕੇ ਲਿਆਉਂਗੇ, ਅਸੀਂ ਤੁਹਾਨੂੰ ਮੰਡੀ ਰੇਟ ਦਵਾਂਗੇ।
ਇਹ ਫਿਰ ਜਿਵੇਂ ਹੁਣ ਬੀਬੀਆਂ ਤੁਹਾਡੇ ਨਾਲ ਜੁੜੀਆਂ ਨੇ, ਇਹ ਫਿਰ ਕੋਈ ਕੰਮ ਕਰਦੀਆਂ ਸੀਗੀਆਂ ਨੌਕਰੀ ਛੱਡ ਕੇ ਕਿ ਜਾਂ ਘਰਾਂ ਦੇ ਵਿੱਚ ਸੀ?
ਨਹੀਂ ਸਰ, ਇਹ ਘਰੇਲੂ ਕੰਮ ਕਰਦੀਆਂ ਸੀਗੀਆਂ। ਹੁਣ ਜਿਹੜੇ ਆਪਣੇ ਹਸਬੈਂਡ ਅੱਗੇ ਹੱਥ ਅੱਡਦੀਆਂ ਸੀਗੀਆਂ, ਉਹ ਹੁਣ ਖੁਦ ਕਮਾਉਂਦੀਆਂ ਨੇ। ਈਵਨ ਕਿ ਸਾਡੇ ਕੋਲ ਦੋ ਤਿੰਨ ਲੇਡੀਜ਼ ਇਦਾਂ ਦੀਆਂ ਜਿਨ੍ਹਾਂ ਨੇ ਇੱਥੇ ਰਹਿ ਰਹਿ ਕੇ ਆਪਣੇ ਬੱਚਿਆਂ ਦੀ ਮੈਰਿਜ ਵੀ ਕਰਤੀ ਹੈ। ਕੋਈ ਚੀਜ਼ ਔਖੀ ਨਹੀਂ ਹੁੰਦੀ, ਬਸ਼ਰਤੇ ਉਹਦੇ ਲਈ ਐਫਰਟ ਕਰਨਾ ਪੈਂਦਾ। ਜੇ ਤੁਸੀਂ ਅੱਜ ਐਫਰਟ ਕਰੋਗੇ ਤਾਂ ਕੱਲ ਨੂੰ ਤੁਸੀਂ ਵੀ ਉਸ ਜਗ੍ਹਾ ਤੇ ਹੋਵੋਗੇ। ਜਿਹੜਾ ਅਸੀਂ ਪਹਿਲੇ ਦਿਨ ਪਾਈਆ ਪਾਈਆ ਵੇਚਿਆ, ਲੋਕਾਂ ਨੇ ਉਹ ਟੇਸਟ ਕੀਤਾ। ਅਗਲੇ ਦਿਨ ਸਰ ਉਹਨਾਂ ਦੀ ਡਿਮਾਂਡ ਸਾਡੇ ਕੋਲ ਕਿਲੋ 'ਚ ਆ ਗਈ। ਸਾਡਾ ਉਹੀ ਪੰਜਵੇਂ ਦਿਨ ਸਮਾਨ ਸਾਰਾ ਖਤਮ ਹੋ ਗਿਆ। ਜਿਹੜਾ ਅਸੀਂ ਸਰ ਆਮਲਾ ਪ੍ਰੋਸੈਸ ਕਰੀਦਾ ਹੈ ਨਾ ਜੀ, ਉਹ ਅਸੀਂ ਬੋਇਲ ਨਹੀਂ ਕਰੀਦਾ।
ਅੱਛਾ, ਬੋਇਲ ਨਹੀਂ ਕਰਦੇ।
ਸਟੀਮ ਕਰਦੇ ਹਾਂ ਅਸੀਂ।
ਅੱਛਾ, ਸਟੀਮ ਕਰਦੇ।
ਜੇ ਅਸੀਂ ਬੋਇਲ ਕਰੀਏ ਤਾਂ ਉਹਦੀ ਮੈਡੀਸਨ ਪਰਪਸ ਖਤਮ ਹੋ ਜਾਂਦਾ।
ਹੁਣ ਫਿਰ ਸਮਾਨ ਤੁਹਾਡਾ ਕਿੱਥੇ ਕਿੱਥੇ ਜਾਂਦਾ?
ਸਰ, ਸਾਡਾ ਚੇਨਈ, ਕਲਕੱਤਾ, ਚੰਡੀਗੜ੍ਹ, ਆਲ ਓਵਰ ਅਸੀਂ ਪੰਜਾਬ ਕਵਰ ਕੀਤਾ ਹੋਇਆ।
ਬਾਹਰ ਵੀ ਭੇਜਿਆ ਕਦੇ ਸਮਾਨ?
ਹਾਂਜੀ ਸਰ, ਸਾਡੇ ਸੈਂਪਲ ਪਾਸ ਹੋਏ ਨੇ ਜੀ USA।
ਹੁਣ ਫਿਰ ਇਹਦੀ ਟਰਨਓਵਰ ਕਿੱਥੇ ਲੈ ਗਏ ਹੋ?
ਇਹ 53 ਲੱਖ ਦੀ ਟਰਨਓਵਰ ਹੈ ਸਰ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ #Punjab ਤੇ ਮੈਂ ਹਾਂ ਮਨਪ੍ਰੀਤ ਸਿੰਘ ਕਾਲੋਂ। ਇਸ ਵੇਲੇ ਅਸੀਂ ਤਲਵਾੜੇ ਦੇ ਵਿੱਚ ਮੌਜੂਦ ਹਾਂ, ਜਿੱਥੇ ਲੇਡੀਜ਼ ਦਾ ਇੱਕ Self help group ਤੁਹਾਨੂੰ ਦਿਖਾਉਂਦੇ ਆ। ਇਹ ਸੈਲਫ ਹੈਲਪ ਗਰੁੱਪ 20-20 ਰੁਪਏ ਤੋਂ ਸ਼ੁਰੂ ਹੋਇਆ ਸੀਗਾ ਔਰ ਅੱਜ ਇਹ ਸੈਲਫ ਹੈਲਪ ਗਰੁੱਪ ਜਿੱਥੇ ਦੇਸ਼ ਦੀਆਂ ਕਈ ਸਟੇਟਾਂ ਦੇ ਵਿੱਚ ਪਹੁੰਚ ਚੁੱਕਾ ਹੈ, ਉੱਥੇ ਹੀ ਇਹਨਾਂ ਦਾ ਤਿਆਰ ਕੀਤਾ ਹੋਇਆ ਸਮਾਨ ਵਿਦੇਸ਼ਾਂ ਤੱਕ ਜਾਂਦਾ ਹੈ। ਤਾਂ ਕਿਵੇਂ ਬੀਬੀਆਂ ਇੱਥੇ ਕੰਮ ਕਰਦੀਆਂ ਨੇ, ਕਿਵੇਂ ਇਹ ਸੈਲਫ ਹੈਲਪ ਗਰੁੱਪ ਬਣਿਆ ਔਰ ਕਿਵੇਂ ਇਸ ਦੀ ਤਰੱਕੀ ਹੋਈ, ਸਾਰੀ ਗੱਲਬਾਤ ਕਰਦੇ ਆ। ਮੇਰੇ ਨਾਲ ਮੈਡਮ ਰੇਨੂ ਸ਼ਰਮਾ ਜੀ ਮੌਜੂਦ ਹੈਗੇ ਨੇ। ਤਾਂ ਮੈਮ, ਸਭ ਤੋਂ ਪਹਿਲਾਂ ਤਾਂ ਸਵਾਗਤ ਤੁਹਾਡਾ ਬਹੁਤ।
ਸਰ, ਮੈਂ ਤੁਹਾਡਾ ਸਵਾਗਤ ਕਰਦੀ ਹਾਂ ਜੀ ਸਾਡੇ ਇੱਥੇ ਏਰੀਆ 'ਚ, ਕਿਉਂਕਿ ਬਿਲਕੁਲ ਰੇਨ ਫੈਡ ਏਰੀਆ, ਇੱਥੇ ਬੜੀ ਮੁਸ਼ਕਲ ਨਾਲ ਪੁੱਜਦੇ ਆ ਜੀ ਲੋਕ।
ਤੁਹਾਡਾ ਕੰਮ ਖਿੱਚ ਲੈ ਕੇ ਆਉਂਦਾ ਸਾਰਿਆਂ ਨੂੰ। ਹੁਣ ਤੁਸੀਂ ਵਧੀਆ ਕੰਮ ਕਰ ਰਹੇ ਹੋ। ਮੈਂ ਚਾਹੁੰਦਾ ਕਿ ਸਭ ਤੋਂ ਪਹਿਲਾਂ ਤੁਸੀਂ ਇਹੀ ਦੱਸੋ ਕਿ ਇਹ ਸੈਲਫ ਹੈਲਪ ਗਰੁੱਪ ਦੀ ਕਦੋਂ ਸ਼ੁਰੂਆਤ ਹੋਈ ਔਰ ਕਿਵੇਂ ਹੋਈ?
ਇਹ ਸਰ ਸੈਲਫ ਹੈਲਪ ਗਰੁੱਪ ਦੀ ਸ਼ੁਰੂਆਤ 2003 ਚ ਹੋਈ ਸੀਗੀ।
ਠੀਕ ਹੈ।
ਤੇ ਇੱਕ ਸਕੀਮ ਆਈ ਸੀਗੀ, ਉਹਦੇ ਅੰਡਰ ਹੋਈ ਸੀਗੀ ਸਰ।
ਠੀਕ ਹੈ।
ਉਹਨਾਂ ਵਿੱਚ ਅਲੱਗ-ਅਲੱਗ ਕੰਪੋਨੈਂਟ ਆਉਂਦੇ, ਜਿੱਦਾਂ ਸੈਲਫ ਹੈਲਪ ਗਰੁੱਪ ਬਣਾਓ। ਅਸੀਂ ਵੀ ਉਸੇ ਸਕੀਮ ਅੰਦਰ ਸਾਨੂੰ ਮਹਿਕਮੇ ਨੇ ਮੋਟੀਵੇਟ ਕੀਤਾ ਸੀਗਾ ਤੇ ਅਸੀਂ ਸੈਲਫ ਹੈਲਪ ਗਰੁੱਪ ਬਣਾਇਆ। ਤੇ ਉੱਥੋਂ ਹੀ ਸ਼ੁਰੂਆਤ ਹੋਈ ਸੀਗੀ।
ਅੱਛਾ, ਹੁਣ ਫਿਰ ਇੱਥੇ ਤੁਸੀਂ ਕੀ ਕੀ ਤਿਆਰ ਕਰਦੇ ਹੋ?
ਸਰ, ਸਾਡੀਆਂ 75 ਪ੍ਰੋਡਕਟ ਹੈਗੇ ਆ ਜਿਨ੍ਹਾਂ ਨੂੰ ਅਸੀਂ ਤਿਆਰ ਕਰਦੇ ਹਾਂ, ਜਿਨ੍ਹਾਂ ਵਿੱਚ ਮੋਸਟਲੀ ਸਾਰੇ ਮੈਡੀਸਿਨਲ ਹਰਬ ਹੈਗੇ ਇਹ ਪ੍ਰੋਡਕਟ ਜਿਹੜੇ ਅਸੀਂ ਤਿਆਰ ਕਰਦੇ ਹਾਂ।
ਠੀਕ ਹੈ। ਕਿੰਨੀ ਤਰ੍ਹਾਂ ਦੇ ਪ੍ਰੋਡਕਟ ਨੇ ਇੱਥੇ?
75 ਤਰ੍ਹਾਂ ਦੇ ਪ੍ਰੋਡਕਟ ਹੈਗੇ ਆ ਸਰ।
ਅੱਛਾ, 75 ਤਰ੍ਹਾਂ ਦੇ ਨੇ। ਔਰ ਕਿੰਨੀਆਂ ਲੇਡੀਜ਼ ਕੰਮ ਕਰਦੀਆਂ ਨੇ?
ਸਰ, ਸਾਡੀਆਂ ਇਸ ਵੇਲੇ ਸਾਡੇ ਨਾਲ 350 ਲੇਡੀਜ਼ ਜੁੜ ਚੁੱਕੀ ਹੈ ਸਰ।
ਅੱਛਾ।
ਹਾਂਜੀ।
ਜਦੋਂ ਸ਼ੁਰੂਆਤ ਹੋਈ ਸੀ ਉਦੋਂ ਕਿੰਨੀਆਂ ਸੀ?
ਉਦੋਂ ਤੇ ਸਰ ਸਾਨੂੰ 15 ਮੈਂਬਰ ਕਰਨੇ ਬੜੇ ਮੁਸ਼ਕਲ ਸੀਗੇ।
ਅੱਛਾ।
ਉਦੋਂ ਸਰ ਮੈਂ ਵੀ ਮਤਲਬ 2005 ਚ ਜੁੜੀ ਸੀਗੀ, 2003 ਚੋਂ ਚੱਲਿਆ ਸੀਗਾ।
ਅੱਛਾ।
ਤੇ ਮੈਂ ਉਦੋਂ 10ਵੀਂ ਚ ਪੜ੍ਹਦੀ ਸੀਗੀ।
ਅੱਛਾ, ਤੁਸੀਂ ਪੜ੍ਹਦੇ ਸੀਗੇ ਉਦੋਂ?
ਹਾਂਜੀ।
ਠੀਕ ਹੈ।
10ਵੀਂ ਦੇ ਐਗਜ਼ਾਮ ਸੀਗੇ।
ਹਾਂ।
ਤੇ ਇਦਾਂ ਸੈਲਫ ਹੈਲਪ ਗਰੁੱਪ ਦੀ ਮੀਟਿੰਗ ਹੋਈ ਸੀਗੀ, ਜਿਹਦੇ ਵਿੱਚ ਮੈਂ ਗਈ ਸੀਗੀ।
ਅੱਛਾ।
ਤੇ ਉੱਥੋਂ ਮੈਂ ਇੰਨੀ ਮੋਟੀਵੇਟ ਹੋਈ ਕਿ ਜਿਹੜੀ ਮੈਨੂੰ ਪਾਕਟ ਮਨੀ ਘਰੋਂ ਮਿਲਦੀ ਸੀਗੀ, ਮੈਂ ਇਹਨਾਂ ਨੂੰ ਕਿਹਾ ਕਿ ਉਹ ਪਾਕਟ ਮਨੀ ਕੋਈ ਜ਼ਿਆਦਾ ਨਹੀਂ ਸੀਗੀ।
ਹਾਂ। ਹਾਂ।
ਸਾਨੂੰ ਘਰੋਂ 10-20 ਰੁਪਏ ਸਮੋਸੇ ਖਾਣ ਨੂੰ ਮਿਲਦੇ ਸੀਗੇ, ਅਸੀਂ ਉਹੀ ਇਸ ਸੇਵਿੰਗ ਚ ਪਾਏ।
ਅੱਛਾ।
ਤੇ ਇਹਨਾਂ ਦੇ ਮੈਂਬਰ ਬਣੇ ਸੀਗੇ ਸਰ।
ਅੱਛਾ, ਕਿੰਨੇ ਕਿੰਨੇ ਪੈਸੇ ਦੇ ਕੇ ਮੈਂਬਰ ਬਣੇ ਸੀ ਉਦੋਂ?
20-20 ਰੁਪਏ ਦੇ ਕੇ ਸਰ।
ਅੱਛਾ।
ਅੱਜ ਵੀ ਟਿਲ ਡੇਟ ਸਾਡੀ ਸੇਵਿੰਗ 20 ਰੁਪਏ ਹੀ ਹੈ।
ਅੱਛਾ।
ਅਸੀਂ ਪੁਰਾਣੀ ਚੀਜ਼ ਨੂੰ ਭੁੱਲੇ ਨਹੀਂ ਹੈਗੇ, ਕਹਿੰਦੇ ਜੜ੍ਹਾਂ ਕਦੀ ਛੱਡ ਨਹੀਂ ਹੁੰਦੀਆਂ।
ਹਾਂ।
ਤੇ ਸਰ ਇੱਕ ਵਾਰੀ ਸਾਡੀ ਦਿੱਲੀ 'ਚ ਐਗਜ਼ੀਬਿਸ਼ਨ ਲੱਗੀ ਸੀਗੀ, ਜਿੱਥੇ ਸਾਡੀ ਕੋਈ ਲੇਡੀਜ਼ ਜਾਣ ਨੂੰ ਤਿਆਰ ਨਹੀਂ ਹੋਈ ਸੀਗੀ।
ਹਾਂ। ਹਾਂ।
ਤੇ ਮੈਂ ਆਪਣਾ ਜਿਹੜਾ ਇਹ ਸੈਲਫ ਹੈਲਪ ਗਰੁੱਪ ਦੇ ਤੌਰ ਤੋਂ ਮੈਂ ਲਿਆ ਜੀ, ਮੈਂ ਪ੍ਰੈਜ਼ੈਂਟ ਕਰਨਾ ਚਾਹੁੰਦੀ ਹਾਂ ਜੀ ਦਿੱਲੀ ਜਾ ਕੇ।
ਠੀਕ ਹੈ।
ਅਸੀਂ ਉਸ ਵੇਲੇ ਮਾਰਕੀਟਿੰਗ ਦੇ ਐਕਸਪਰਟ ਨਹੀਂ ਸੀਗੇ।
ਠੀਕ ਹੈ।
ਛੋਟਾ ਜਿਹਾ ਗਰੁੱਪ ਬਣਾਇਆ ਸੀਗਾ।
ਹਾਂ।
ਸਿਰਫ ਅਸੀਂ ਪ੍ਰਦਰਸ਼ਨੀ ਦੇਖਣ ਗਏ ਸੀਗੇ।
ਅੱਛਾ।
ਸਾਨੂੰ ਕੀ ਪਤਾ ਸੀਗਾ ਕਿ ਅੱਜ ਅਸੀਂ ਦੇਖਣ ਜਾ ਰਹੇ ਹਾਂ ਕਿ ਕੱਲ ਨੂੰ ਅਸੀਂ ਵੀ ਇੱਥੇ ਹੀ ਲਗਾਉਂਗੇ।
ਹਾਂ।
ਤੇ ਕੀ ਹੋਇਆ ਜੀ, ਫੋਰੈਸਟ ਡਿਪਾਰਟਮੈਂਟ ਸਾਡੇ ਕੋਲ ਆਏ, ਉਹ ਕਹਿੰਦੇ ਕਿ ਜਿੰਨਾ ਤੁਸੀਂ, ਅਸੀਂ ਤਿੰਨ ਚਾਰ ਆਈਟਮ ਤਿਆਰ ਕਰਦੇ ਸੀਗੇ।
ਠੀਕ ਹੈ।
ਜਿੱਦਾਂ ਕਰੇਲੇ ਦਾ ਅਚਾਰ ਹੋ ਗਿਆ, ਹਰੜ ਦਾ ਹੋ ਗਿਆ, ਆਮਲੇ ਦਾ ਹੋ ਗਿਆ, ਗਲੋਏ ਜੂਸ ਹੋ ਗਿਆ।
ਹਾਂ। ਹਾਂ।
ਸਾਡੇ ਕੋਲ ਜੂਸਿਸ ਵੀ ਮੈਡੀਸਿਨਲ ਹੈਗੇ, ਐਲੋਵੀਰਾ ਦਾ ਹੋ ਗਿਆ, ਜਿਹੜੀ ਪਹਾੜੀ ਐਲੋਵੀਰਾ ਹੁੰਦੀ ਹੈ ਸਾਡੀ।
ਅੱਛਾ।
ਤੇ ਕਦੀ ਅਸੀਂ ਕੁਆਲਿਟੀ ਟੈਸਟਿੰਗ ਕੁਝ ਨਹੀਂ ਕਰਵਾਇਆ ਸੀਗਾ, ਕਿਉਂਕਿ ਸਾਡੇ ਕੋਲ ਇੰਸਟਰੂਮੈਂਟ ਨਹੀਂ ਸੀਗੇ, ਅਸੀਂ ਨਵੇਂ ਨਵੇਂ ਬਣੇ ਸੀਗੇ, ਸਾਨੂੰ ਫੀਲਡ ਦਾ ਪੂਰਾ ਪਤਾ ਨਹੀਂ ਸੀਗਾ।
ਹਾਂ। ਠੀਕ ਹੈ।
ਅਸੀਂ ਗਏ ਜੀ ਤੇ ਸਾਨੂੰ ਫੋਰੈਸਟ ਡਿਪਾਰਟਮੈਂਟ ਨੇ ਆਫਰ ਕੀਤੀ ਕਿ ਤੁਸੀਂ ਵੀ ਸਟਾਲ ਲਗਾਓ।
ਅੱਛਾ।
ਉੱਥੇ ਫੂਡ ਸੈਮੀਨਾਰ ਸੀਗਾ ਸਰ।
ਅੱਛਾ।
ਅਸੀਂ ਪਹਿਲੀ ਵਾਰੀ ਅਟੈਂਡ ਕਰਨ ਜਾ ਰਹੇ ਸੀਗੇ ਉੱਥੇ।
ਅੱਛਾ।
ਅਸੀਂ ਗਏ ਉੱਥੇ, 15 ਦਿਨ ਦੀ ਐਗਜ਼ੀਬਿਸ਼ਨ ਸੀਗੀ।
ਹਾਂ।
ਸਾਡੇ ਕੋਲ ਜਿੰਨਾ ਕੁ ਤਿਆਰ ਹੋਇਆ, ਅਸੀਂ ਉਨਾ ਕੁ ਤਿਆਰ ਕੀਤਾ ਜੀ।
ਅੱਛਾ।
ਸਾਨੂੰ ਗੱਡੀ ਉਹਨਾਂ ਨੇ ਭੇਜੀ।
ਹਾਂ।
ਗੱਡੀ ਭੇਜ ਕੇ ਦਿੱਲੀ ਲੈ ਗਏ।
ਅੱਛਾ।
ਤੇ ਦਿੱਲੀ ਅਸੀਂ ਜਦੋਂ ਉੱਥੇ ਪ੍ਰੈਜ਼ੈਂਟ ਕੀਤਾ, ਤੇ ਅਸੀਂ ਉੱਥੇ ਜਾ ਕੇ ਦੇਖਿਆ ਕਿ ਇੱਕ ਬੜੀ ਤਗੜੀ ਫੀਲਡ ਹੈ ਕਿ ਸਾਰੀ ਫੂਡ ਪ੍ਰੋਸੈਸਿੰਗ ਦੀ ਹੈ।
ਹਾਂ। ਹਾਂ।
ਤੇ ਉਹਦੇ ਵਿੱਚ ਅਲੱਗ-ਅਲੱਗ ਜਿਹੜੀਆਂ ਹੈ ਕੰਪਨੀਆਂ, ਉਹਨਾਂ ਦੀ ਪੈਕਿੰਗ ਕਾਫੀ ਅਟਰੈਕਟਿਵ ਸੀਗੀ।
ਹਾਂ। ਅੱਛਾ।
ਤੇ ਸਾਨੂੰ ਇਦਾਂ ਲੱਗਦਾ ਸੀਗਾ ਕਿ ਅਸੀਂ ਇਹਨਾਂ ਦੇ ਮੁਕਾਬਲੇ ਕੁਝ ਵੀ ਨਹੀਂ ਹੈ।
ਹਾਂ।
ਨਾ ਸਾਨੂੰ ਮਾਰਕੀਟਿੰਗ ਕਰਨੀ ਆਂਦੀ ਸੀਗੀ ਉਸ ਵੇਲੇ। ਤੇ ਜਦੋਂ ਅਸੀਂ ਇੱਕ ਦੋ ਦਿਨ ਜੀ ਦਿਖਦੇ ਰਹੇ, ਸਾਨੂੰ ਵੇਚਣਾ ਨਾ ਆਵੇ ਸਮਾਨ, ਕਿਉਂਕਿ ਸਾਡੇ ਕੋਲ ਟ੍ਰੇਨਿੰਗ ਨਹੀਂ ਸੀਗੀ।
ਹਾਂ। ਅੱਛਾ।
ਤੇ ਥੋੜੇ ਅਸੀਂ ਕਨਫਿਊਜ਼ ਵੀ ਸੀਗੇ, ਨਵੇਂ ਬੰਦੇ ਨੂੰ ਔਖਾ ਹੁੰਦਾ ਜੀ। ਫਿਰ ਜਿਹੜੇ ਪ੍ਰੈਜ਼ੀਡੈਂਟ ਦੇ ਹਸਬੈਂਡ ਸੀਗੇ, ਉਹ ਸਾਡੇ ਨਾਲ ਗਏ ਹੋਏ ਸੀਗੇ।
ਅੱਛਾ।
ਉਹਨਾਂ ਨੇ ਸਾਨੂੰ ਕਿਹਾ, ਕਹਿੰਦੇ ਕੋਈ ਚੀਜ਼ ਔਖੀ ਨਹੀਂ ਹੁੰਦੀ, ਬਸ਼ਰਤੇ ਉਹਦੇ ਲਈ ਐਫਰਟ ਕਰਨਾ ਪੈਂਦਾ।
ਬਿਲਕੁਲ।
ਜੇ ਤੁਸੀਂ ਅੱਜ ਐਫਰਟ ਕਰੋਗੇ ਤਾਂ ਕੱਲ ਨੂੰ ਤੁਸੀਂ ਵੀ ਉਸ ਜਗ੍ਹਾ ਤੇ ਹੋਵੋਗੇ ਤੇ ਉਹਦੇ ਲਈ ਮਿਹਨਤ ਕਰਨੀ ਪੈਣੀ ਹੈ। ਚਲੋ ਸਰ, ਅਸੀਂ ਟਰਾਈ ਕੀਤਾ, ਸਾਡਾ ਥੋੜਾ ਥੋੜਾ ਸਮਾਨ ਵਿਕਣਾ ਸ਼ੁਰੂ ਹੋਇਆ।
ਅੱਛਾ।
ਸਰ, ਜਿਹੜਾ ਅਸੀਂ ਪਹਿਲੇ ਦਿਨ ਪਾਈਆ ਪਾਈਆ ਵੇਚਿਆ, ਲੋਕਾਂ ਨੇ ਉਹ ਟੇਸਟ ਕੀਤਾ। ਅਗਲੇ ਦਿਨ ਸਰ ਉਹਨਾਂ ਦੀ ਡਿਮਾਂਡ ਸਾਡੇ ਕੋਲ ਕਿਲੋ 'ਚ ਆ ਗਈ।
ਅੱਛਾ।
ਸਾਡਾ ਉਹੀ ਪੰਜਵੇਂ ਦਿਨ ਸਮਾਨ ਸਾਰਾ ਖਤਮ ਹੋ ਗਿਆ।
ਅੱਛਾ।
ਤੇ ਉਹ ਸਾਡੀ ਪਹਿਲੀ ਸੇਲ ਸੀਗੀ। ਤੇ ਅਸੀਂ ਬੜੇ ਖੁਸ਼ ਸੀਗੇ ਕਿ ਅਸੀਂ ਸਾਰਾ ਸਮਾਨ ਵੇਚ ਲਿਆ।
ਉਹਦੀ ਤਾਂ ਖੁਸ਼ੀ ਵੱਖਰੀ ਹੁੰਦੀ ਹੈ। ਅੱਛਾ।
ਪਰ ਸਰ, ਉੱਥੇ ਕੀ ਸੀਗਾ, ਜਿਹੜਾ ਅਸੀਂ ਸਮਾਨ ਸੇਲ ਕਰਦੇ ਸੀਗੇ ਨਾ ਜੀ, ਉਹਨਾਂ 15 ਦਿਨਾਂ ਵਿੱਚ ਇੱਕ ਕੁਆਲਿਟੀ ਟੀਮ ਆਂਦੀ ਸੀਗੀ, ਕੁਆਲਿਟੀ ਟੈਸਟ ਕਰਨ ਵਾਲੀ। ਉਹ ਜਿੱਦਾਂ ਆਮ ਨਾਰਮਲ ਕਸਟਮਰ ਹੁੰਦੇ ਆ, ਉਦਾਂ ਹੀ ਸਮਾਨ ਖਰੀਦਦੇ ਸੀਗੇ।
ਅੱਛਾ।
ਸਾਨੂੰ ਉਹਦੇ ਬਾਰੇ ਪਤਾ ਨਹੀਂ ਸੀਗਾ। ਤੇ ਕੀ ਹੋਇਆ, ਸਾਡੇ ਉਸ ਸਮੇਂ ਦੇ ਜਿਹੜੇ ਡੀਐਫਓ ਸੀਗੇ, ਉਹਨਾਂ ਨੇ ਫੇਰ ਭੇਜਿਆ ਸਾਨੂੰ।
ਅੱਛਾ।
ਗੱਡੀ ਭੇਜੀ ਸਪੈਸ਼ਲੀ ਦਿੱਲੀ ਤੋਂ ਪਿੰਡ ਲਈ। ਉਹ ਕਹਿੰਦੇ ਜਿੰਨਾ ਮਾਲ ਤੁਹਾਡੇ ਕੋਲ ਪੈਕ ਹੁੰਦਾ ਫਿਰ ਕਰ ਲਓ, ਅਸੀਂ ਫਿਰ ਸੇਲ ਕਰੂੰਗੇ। 15 ਦਿਨ ਦਾ ਸੀਗਾ।
ਅੱਛਾ।
5 ਦਿਨ ਜਿਨ੍ਹਾਂ ਚੋਂ ਬੀਤ ਚੁੱਕੇ ਸੀਗੇ।
ਅੱਛਾ।
ਅਸੀਂ ਸਰ ਫਿਰ ਲੈ ਗਏ ਜੀ।
ਅੱਛਾ।
ਫਿਰ ਉੱਥੇ ਸਾਡਾ ਜਿੰਨਾ ਸਮਾਨ ਗਿਆ, ਉਹਨਾਂ ਸਾਰਾ ਹੀ ਫਿਰ ਵਿਕ ਗਿਆ 3 ਦਿਨਾਂ ਵਿੱਚ।
ਹੌਲੀ ਹੌਲੀ ਵਿਕਣਾ ਸ਼ੁਰੂ ਹੋ ਗਿਆ ਫਿਰ ਸਾਰਾ ਸਮਾਨ।
ਹਾਂਜੀ, ਮਤਲਬ ਸਰ ਜਿਹੜਾ ਕਿਲੋ ਲੈਂਦਾ ਸੀ, ਪਹਿਲੇ ਪਾਈਆ ਤੋਂ ਸ਼ੁਰੂ ਹੋਏ ਸੀਗੇ, ਜਿਹੜਾ ਕਿਲੋ ਲੈਂਦਾ ਸੀਗਾ ਉਹ 2 ਕਿਲੋ ਲੈ ਜਾਂਦਾ ਸੀਗਾ।
ਅੱਛਾ।
ਟੇਸਟ ਦੇ ਅਕੋਰਡਿੰਗ। ਤੇ ਚਲੋ ਸਰ, ਚੱਲਿਆ ਰਿਹਾ ਇਦਾਂ। ਉਹਦੇ ਵਿੱਚ ਇੱਕ ਇਨਾਮ ਵੀ ਰੱਖਿਆ ਹੋਇਆ ਸੀਗਾ ਉਹਨਾਂ ਨੇ, ਕੁਆਲਿਟੀ ਟੈਸਟਿੰਗ ਕਰਕੇ ਇਨਾਮ ਵੀ ਦੇਣਾ ਸੀਗਾ। ਤੇ ਸਰ ਹੌਲੀ ਹੌਲੀ ਨਾ ਜੀ 15 ਦਿਨ ਬੀਤਣ ਨੂੰ ਆ ਗਏ ਤਾਂ ਸਾਡੇ ਕੋਲ ਤਿੰਨ ਸੈਂਪਲ ਰਹਿ ਗਏ ਸੀਗੇ।
ਅੱਛਾ।
ਡੀਐਫਓ ਸਰ ਕਹਿੰਦੇ ਇਹ ਸੇਲ ਨਹੀਂ ਕਰਨੇ, ਇਹਨੂੰ ਤੁਸੀਂ ਰੱਖੋ, ਸਾਡੇ ਮਿਨਿਸਟਰ ਜੀ ਨੇ ਆਣਾ ਹੈ, ਉਹਨਾਂ ਨੇ ਵੀ ਦੇਖਣੀ ਹੈ ਐਗਜ਼ੀਬਿਸ਼ਨ ਤੁਹਾਡੀ।
ਅੱਛਾ।
ਸਰ ਅਸੀਂ ਉੱਥੇ ਦਿਖਾਇਆ ਜੀ, ਆਏ। ਜਦੋਂ ਅਸੀਂ ਗਏ, ਉਹਨਾਂ ਨੇ ਪਹਿਲਾਂ ਤੀਜਾ ਇਨਾਮ ਕੱਢਿਆ ਜੀ।
ਅੱਛਾ।
ਅਸੀਂ ਬੋਲੇ ਦੇਖੋ ਇਹ ਕਿੰਨੇ ਵਧੀਆ ਬੰਦੇ ਨੇ, ਕਿੰਨੀ ਮਿਹਨਤ ਕਰਦੇ ਹੋਣੇ ਜਿਹੜਾ ਤੀਜਾ ਇਨਾਮ ਲੈ ਗਏ। ਅਸੀਂ ਬੜੇ ਖੁਸ਼ ਸੀਗੇ।
ਅੱਛਾ।
ਦੂਜੀ ਵਾਰ ਫਿਰ ਉਹਨਾਂ ਨੇ ਮਤਲਬ ਸੈਕੰਡ ਪ੍ਰਾਈਜ਼ ਕੱਢਿਆ, ਦੂਜੇ ਨੰਬਰ ਵਾਲਾ। ਚਲੋ ਜੀ, ਅਸੀਂ ਉਹਨਾਂ ਨੂੰ ਦੇਖ ਕੇ, ਉਹ ਹਰਿਆਣੇ ਦੇ ਸੀਗੇ। ਜਦੋਂ ਫਸਟ ਪ੍ਰਾਈਜ਼ ਦਾ ਤਾਂ ਸਾਡਾ ਨਾਮ ਸੀਗਾ ਉੱਥੇ।
ਅੱਛਾ, ਪਹਿਲਾ ਇਨਾਮ ਤੁਹਾਡਾ ਆ ਗਿਆ।
ਪਹਿਲਾ ਇਨਾਮ ਸਾਡਾ ਸੀਗਾ।
ਅੱਛਾ।
ਸਰ ਸਾਨੂੰ ਇਹ ਇੰਨਾ ਹੀ ਕਿ ਸਾਨੂੰ ਪਤਾ ਹੀ ਨਹੀਂ ਲੱਗਦਾ। ਅਸੀਂ ਸਰ 70,000 ਦੀ ਪਹਿਲੀ ਸੇਲ ਕੀਤੀ ਸੀਗੀ।
ਅੱਛਾ, ਪਹਿਲੀ ਸੇਲ
ਅੱਜ ਅਸੀਂ ਚਾਹੇ ਲੱਖਾਂ ਰੁਪਏ ਕਮਾਉਂਦੇ ਹਾਂ, ਪਰ ਉਹਦੇ ਵਰਗੀ ਖੁਸ਼ੀ ਨਹੀਂ ਮਿਲਦੀ ਜਦੋਂ ਅਸੀਂ ਪਹਿਲੀ ਸੇਲ ਕੀਤੀ ਸੀਗੀ।
ਹੁਣ ਫਿਰ ਸਮਾਨ ਤੁਹਾਡਾ ਕਿੱਥੇ ਕਿੱਥੇ ਜਾਂਦਾ?
ਸਰ ਸਾਡਾ ਚੇਨਈ, ਕਲਕੱਤਾ, ਚੰਡੀਗੜ੍ਹ, ਆਲ ਓਵਰ ਅਸੀਂ ਪੰਜਾਬ ਕਵਰ ਕੀਤਾ ਹੋਇਆ ਸਰ ਸਾਰਾ।
ਪੰਜਾਬ ਸਾਰਾ ਕਵਰ ਕੀਤਾ।
ਹਾਂਜੀ।
ਇਹ ਦੱਸੋ ਤੁਸੀਂ ਇੱਕ ਵਾਰੀ ਕਿ ਕਿਵੇਂ ਇੱਥੇ ਲੇਡੀਜ਼ ਕੰਮ ਕਰਦੀਆਂ ਨੇ, ਕਿਵੇਂ ਇਹਦੀ ਪੈਕਿੰਗ ਹੁੰਦੀ ਹੈ, ਬਣਦਾ ਕਿਵੇਂ, ਉਹ ਜਿਹੜਾ ਰੋ ਮਟੀਰੀਅਲ ਕਿੱਥੋਂ ਲੈ ਕੇ ਆਉਂਦੇ ਹੋ, ਕੌਣ ਲੈ ਕੇ ਆਉਂਦਾ ਉਹ?
ਸਰ ਅਸੀਂ ਕਲਸਟਰ ਬਣਾਏ ਹੋਏ ਪਿੰਡਾਂ ਵਿੱਚ, ਜਿਹੜੇ ਸਾਡੀ 350 ਲੇਡੀਜ਼ ਨੇ।
ਅੱਛਾ।
350 ਲੇਡੀਜ਼ ਜੀ, ਪਿੰਡਾਂ ਵਿੱਚ ਅਸੀਂ ਛੋਟੇ ਛੋਟੇ ਕਲਸਟਰ ਬਣਾਏ ਹੋਏ ਆ, ਉਹ ਰੋ ਮਟੀਰੀਅਲ ਨੂੰ ਇਕੱਠਾ ਕਰਦੇ ਆ।
ਅੱਛਾ।
ਫਰੂਟ ਉੱਥੋਂ ਤੋੜਦੇ ਆ। ਜਿਸ ਵੇਲੇ ਉਹਨਾਂ ਨੂੰ ਲੱਗ ਜਾਂਦਾ ਹੈ ਕਿ ਇਹ ਪੱਕੇ ਆ, ਕਿਉਂਕਿ ਪਹਿਲਾਂ ਸਾਡਾ ਮਾਲ ਜਿਹੜਾ ਸੀਗਾ ਉਹ ਵਿਚੋਲੀਏ ਖਰੀਦ ਲੈਂਦੇ ਸੀਗੇ, ਸਾਨੂੰ ਪੈਸੇ ਨਹੀਂ ਸੀ ਦਿੰਦੇ। ਤੇ ਉਹਦੇ ਨਾਲ ਸਾਨੂੰ ਵੀ ਘਾਟਾ ਹੁੰਦਾ ਸੀਗਾ। ਅਸੀਂ ਦੇਖੋ ਸਰ ਪਹਿਲ ਉਹਨਾਂ ਨੂੰ ਦਿੱਤੀ ਕਿ ਜਿਹੜਾ ਚਾਹੇ ਕਿਲੋ ਲਿਆਵੇ, ਅਸੀਂ ਪਹਿਲ ਉਹਨੂੰ ਖਰੀਦਣੀ ਹੈ। ਅਸੀਂ ਠੇਕੇਦਾਰਾਂ ਨੂੰ ਅਵੋਇਡ ਕੀਤਾ ਇਸ ਚੀਜ਼ ਚੋਂ। ਠੇਕੇਦਾਰੀ ਸਿਸਟਮ ਖਤਮ ਕੀਤੀ ਹੈ।
ਬੰਦ ਕਰਤਾ ਉਹ ਤੁਸੀਂ।
ਉਹਨਾਂ ਨੂੰ ਡਾਇਰੈਕਟ ਪੈਸੇ ਦਿੱਤੇ ਵੀ ਜਿੰਨਾ ਤੁਸੀਂ ਆਪਣੇ ਬੂਟੇ ਤੋਂ ਮਾਲ ਤੋੜ ਕੇ ਲਿਆਉਂਗੇ, ਅਸੀਂ ਤੁਹਾਨੂੰ ਮੰਡੀ ਰੇਟ ਦਵਾਂਗੇ। ਹਾਂਜੀ, ਤੇ ਉਹ ਹੁਣ ਕੀ ਕਰਦੇ, ਅਸੀਂ ਕਰੇਟ ਵਗੈਰਾ ਦਿੱਤੇ ਹੋਏ ਆ ਉਹਨਾਂ ਨੂੰ, ਇੰਸਟਰੂਮੈਂਟ ਦਿੱਤੇ ਹੋਏ ਆ। ਸਾਡੇ ਕੋਲ ਬਾਹਰ ਗੱਡੀ ਹੈਗੀ ਹੈ, ਉੱਥੇ ਉਹ ਮਾਲ ਤੋੜ ਲੈਂਦੇ ਆ। ਤੋੜ ਕੇ ਉੱਥੇ ਰੱਖ ਲੈਂਦੇ, ਸਾਨੂੰ ਫੋਨ ਕਰ ਦਿੰਦੇ ਆ।
ਇਹ ਲੇਡੀਜ਼ ਜਾਂਦੀਆਂ ਫਿਰ ਲੈਣ?
ਹਾਂਜੀ ਸਰ, ਸਾਡੇ ਮੋਸਟਲੀ ਲੇਡੀਜ਼ ਹੀ ਵਰਕਿੰਗ ਕਰਦੀਆਂ।
ਅੱਛਾ, ਸਾਰਾ ਲੇਡੀਜ਼ ਜਾਂਦੀਆਂ।
ਹੁਣ ਉਹਨਾਂ ਨੂੰ ਦੇਖ ਦੇਖ ਕੇ ਸਰ ਉਹਨਾਂ ਦੀਆਂ ਫੈਮਲੀਆਂ ਵੀ, ਕਹਿੰਦੇ ਨਾ ਜੀ ਘਰਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਨੀਆਂ ਹੋਣ, ਜਿਹੜੇ ਬੱਚੇ ਨਸ਼ਿਆਂ ਨੁਸ਼ਿਆਂ ਦਾ ਸਿਸਟਮ ਕਰਦੇ ਸੀਗੇ, ਉਹਨਾਂ ਬੱਚਿਆਂ ਨੂੰ ਵੀ ਅੱਜਕੱਲ ਇੰਟਰਸਟ ਪੈਦਾ ਹੋ ਗਿਆ ਵੀ ਨਹੀਂ, ਅਸੀਂ ਕਿਲੋ ਮਾਲ ਵੇਚ ਕੇ ਉੱਥੋਂ ਪੈਸੇ ਲੈ ਆਣੇ। ਇਹ ਸਿਸਟਮ ਅਸੀਂ ਕ੍ਰੀਏਟ ਕੀਤਾ ਹੋਇਆ ਸਰ। ਹਾਂਜੀ।
ਇਹ ਫਿਰ ਜਿਵੇਂ ਹੁਣ ਬੀਬੀਆਂ ਤੁਹਾਡੇ ਨਾਲ ਜੁੜੀਆਂ ਨੇ, ਇਹ ਫਿਰ ਕੋਈ ਕੰਮ ਕਰਦੀਆਂ ਸੀਗੀਆਂ ਨੌਕਰੀ ਛੱਡ ਕੇ ਕਿ ਜਾਂ ਘਰਾਂ ਦੇ ਵਿੱਚ ਸੀ?
ਨਹੀਂ ਸਰ, ਇਹ ਘਰੇਲੂ ਕੰਮ ਕਰਦੀਆਂ ਸੀਗੀਆਂ।
ਅੱਛਾ, ਘਰੇਲੂ ਕੰਮ ਸੀ।
ਹਾਂਜੀ, ਮੋਸਟਲੀ ਸਾਡੇ ਕੋਲ ਜਿਹੜੀਆਂ ਲੇਡੀਜ਼ ਹੈ ਜੀ, ਉਹ ਲੈਂਡਲੈਸ ਹੈ, ਕੁਛ ਇੱਕ ਵਿਡੋ ਹੈ। ਹਾਂਜੀ। ਤੇ ਉਹਨਾਂ ਨੇ ਘਰਾਂ ਵਿੱਚ ਕੀ ਕਰਨਾ ਹੈ?
ਹਾਂ ਹਾਂ
ਦੇਖੋ, ਜੇ ਆਪਣਾ ਖਰਚਾ ਵੀ ਕੱਢ ਲੈਣ। ਹੁਣ ਜਿਹੜੇ ਆਪਣੇ ਹਸਬੈਂਡ ਅੱਗੇ ਹੱਥ ਅੱਡਦੀਆਂ ਸੀਗੀਆਂ, ਹੁਣ ਖੁਦ ਕਮਾਉਂਦੀਆਂ ਨੇ।
ਹਾਂ। ਅੱਛਾ।
ਈਵਨ ਕਿ ਸਾਡੇ ਕੋਲ ਦੋ ਤਿੰਨ ਲੇਡੀਜ਼ ਇਦਾਂ ਦੀਆਂ ਜਿਨ੍ਹਾਂ ਨੇ ਇੱਥੇ ਰਹਿ ਰਹਿ ਕੇ ਆਪਣੇ ਬੱਚਿਆਂ ਦੀ ਮੈਰਿਜ ਵੀ ਕਰਤੀ ਹੈ।
ਅੱਛਾ, ਇੱਥੇ ਹੀ ਰਹਿ ਕੇ।
ਹਾਂਜੀ।
ਠੀਕ ਹੈ। ਇਹ ਫਿਰ ਕੀ ਸਪੈਸ਼ਲ ਕੀ ਹੈ ਇਹਨਾਂ ਦੇ ਵਿੱਚ ਤੁਹਾਡੀਆਂ ਆਈਟਮ?
ਸਰ, ਸਪੈਸ਼ਲ ਇਹ ਹੈਗੀ ਹੈ ਕਿ ਇਹ ਵਿਦਆਊਟ ਕੈਮੀਕਲ ਹੈਗੇ ਸਾਰੇ।
ਹਾਂ। ਅੱਛਾ, ਸਾਰਾ ਹੀ ਵਿਦਆਊਟ ਕੈਮੀਕਲ ਆ।
ਹਾਂਜੀ, ਇੱਕ ਤੇ ਸਰ ਹੁਣ ਆਪਾਂ ਏਰੀਆ ਦਾ ਕੰਪੈਰੀਜ਼ਨ ਕਰੀਏ, ਸਾਡਾ ਬਿਲਕੁਲ ਰੇਨਫੈਡ ਏਰੀਆ ਹੋਣ ਕਰਕੇ ਇੱਥੇ ਕੋਈ ਫਰਟੀਲਾਈਜ਼ਰ ਨਹੀਂ ਯੂਜ਼ ਹੁੰਦਾ।
ਹਾਂ ਹਾਂ ਹਾਂ।
ਵਿਦਆਊਟ ਫਰਟੀਲਾਈਜ਼ਰ ਹੋਣ ਕਰਕੇ ਇਹਨਾਂ ਦੀ ਮੈਡੀਸਨ ਵੈਲਿਊ ਬਿਲਕੁਲ ਪ੍ਰੋਪਰ ਰਹਿੰਦੀ ਹੈ।
ਠੀਕ ਹੈ।
ਠੀਕ ਹੈ ਨਾ ਜੀ? ਦੂਜੀ ਗੱਲ ਹੈ ਕਿ ਜਦ ਬਾਹਰ ਅਸੀਂ ਫਰੂਟ ਨੂੰ ਪ੍ਰੋਸੈਸ ਕਰਦੇ ਆਂ, ਤੁਸੀਂ ਦੇਖਿਆ ਹੋਣਾ ਕਿ ਆਮ ਗੱਡੀਆਂ ਘੁੰਮਦੀਆਂ, ਉਹ ਖੁੱਲਾ ਹੀ ਵੇਚਦੇ ਆ।
ਹੂੰ। ਹਾਂ ਹਾਂ
ਉਹਦੇ ਵਿੱਚ ਡਸਟ, ਮਿੱਟੀ ਘੱਟਾ ਸਾਰਾ ਕੁਝ ਪੈਂਦਾ ਹੈ, ਪਰ ਉਹਨਾਂ ਦੀ ਸ਼ਾਈਨਿੰਗ ਨਹੀਂ ਖਰਾਬ ਹੁੰਦੀ।
ਹਾਂ ਹਾਂ
ਉਹਨਾਂ ਦਾ ਰੀਜ਼ਨ ਕੀ ਹੈ ਕਿ ਉਹਨਾਂ ਨੇ ਕੈਮੀਕਲ, ਸਿੰਥੈਟਿਕ ਕੈਮੀਕਲ ਇੰਨਾ ਕੁ ਪਾਇਆ ਹੁੰਦਾ ਹੈ।
ਹਾਂ
ਉੱਦਾਂ ਮੋਸਟਲੀ ਤੁਸੀਂ ਅਚਾਰ ਆਪਣੇ ਘਰ ਦੇਖਦੇ ਹੋ, ਉਹਦਾ ਕਲਰ ਕੁਝ ਹੋਰ ਹੁੰਦਾ ਹੈ।
ਹਾਂ ਹਾਂ, ਵਾਕਈ ਇਹਨਾਂ ਦਾ ਫਰਕ ਹੈ।
ਤੇ
ਇਹ ਆਂਵਲਾ ਕੈਂਡੀ ਹੈ ਇਹ?
ਹਾਂਜੀ ਸਰ, ਆਮਲਾ ਕੈਂਡੀ ਅਸੀਂ ਸਰ ਸ਼ਹਿਦ ਚ ਪ੍ਰੋਸੈਸ ਕਰੀ ਦੀ ਹੈ।
ਅੱਛਾ।
ਸਾਡਾ ਹਰੜ ਦਾ ਅਚਾਰ ਲੈ ਲਓ ਸਰ, ਉਹ ਅਸੀਂ ਐਲੋਵੇਰਾ ਜੂਸ ਚ ਬਣਾਉਂਦੇ ਆ।
ਅੱਛਾ। ਅੱਛਾ।
ਬਿੱਲ ਦਾ ਮੁਰੱਬਾ ਹੋ ਗਿਆ ਸਰ ਸਾਡੇ ਕੋਲ।
ਅੱਛਾ।
ਹਾਂਜੀ, ਆਮਲਾ ਜੂਸ ਹੋ ਗਿਆ। ਇਹ ਸਾਡਾ ਆਮਲੇ ਦਾ ਜੂਸ ਹੈ ਸਰ।
ਹਾਂ।
ਇਹਦੀ ਪਿਓਰ ਪਛਾਣ ਹੈ ਕਿ ਪਲਪ ਥੱਲੇ ਬੈਠਾ ਹੁੰਦਾ ਹੈ।
ਅੱਛਾ।
ਬਾਕੀ ਹਾਂਜੀ, ਮੋਸਟਲੀ ਤੁਸੀਂ ਲੈਂਦੇ ਹੋ, ਉਹਦਾ ਪਲਪ ਨਹੀਂ ਹੁੰਦਾ ਥੱਲੇ।
ਅੱਛਾ, ਇਹ ਆਂਵਲੇ ਦਾ ਜੂਸ ਹੈ। ਇਹ ਫਿਰ ਜਿਵੇਂ ਮਸ਼ੀਨਾਂ ਵਗੈਰਾ ਉਹ ਵੀ ਇੱਥੇ ਲਾਈਆਂ ਹੋਈਆਂ ਤੁਸੀਂ?
ਬਿਲਕੁਲ ਸਰ, ਮਸ਼ੀਨਾਂ ਲੱਗੀਆਂ ਹੋਈਆਂ ਜੀ।
ਅੱਛਾ, ਇਹ ਰੋ ਮਟੀਰੀਅਲ ਇੱਕ ਵਾਰ ਦਿਖਾਓਗੇ ਅੰਦਰ ਕਿਵੇਂ ਇਹ ਸਾਰਾ ਸਿਸਟਮ ਇੱਥੇ ਚੱਲਦਾ ਹੈ, ਤਾਂ ਕਿਵੇਂ ਇਹ ਤਿਆਰ ਹੁੰਦਾ? ਤਾਂ ਅੰਦਰੋਂ ਤੁਹਾਨੂੰ ਇਹ ਇੱਕ ਗੋਦਾਮ ਦੀ ਤਸਵੀਰ ਜਿਹੜੀ ਦਿਖਾ ਦਿੰਦੇ ਆ। ਤਾਂ ਇੱਥੇ ਸਾਰਾ ਸਮਾਨ ਲਿਆਂਦਾ ਜਾਂਦਾ।
ਹਾਂਜੀ ਹਾਂਜੀ।
ਤਾਂ ਇਹ ਦੇਖੋ ਸਾਹਮਣੇ ਲੇਡੀਜ਼ ਜਿਹੜੀਆਂ ਨੇ ਉਹ ਆਂਵਲਾ ਕੱਟ ਕਰ ਰਹੀਆਂ ਨੇ। ਤਾਂ ਇਹਨਾਂ ਦੀ ਆਂਵਲਾ ਕੈਂਡੀ ਬਣੇਗੀ?
ਹਾਂਜੀ ਸਰ, ਇੱਧਰ ਸਰ ਸਾਡੇ ਪਲਪਰ ਹੈਗੇ ਹੈ, ਜੂਸਰ ਹੈ, ਇੱਧਰ ਕ੍ਰਸ਼ਰ ਹੈ ਸਰ।
ਅੱਛਾ। ਹਾਂ ਠੀਕ ਹੈ।
ਜਿਹੜਾ ਅਸੀਂ ਸਰ ਆਮਲਾ ਪ੍ਰੋਸੈਸ ਕਰੀਦਾ ਹੈ ਨਾ ਜੀ, ਉਹ ਅਸੀਂ ਬੋਇਲ ਨਹੀਂ ਕਰੀਦਾ।
ਅੱਛਾ, ਬੋਇਲ ਨਹੀਂ ਕਰਦੇ।
ਸਟੀਮ ਕਰਦੇ ਹਾਂ ਅਸੀਂ।
ਅੱਛਾ, ਸਟੀਮ ਕਰਦੇ।
ਜੇ ਅਸੀਂ ਬੋਇਲ ਕਰੀਏ ਤਾਂ ਉਹਦੀ ਮੈਡੀਸਨ ਪਰਪਸ ਖਤਮ ਹੋ ਜਾਂਦਾ ਹੈ। ਪਾਣੀ 'ਚ ਚਲ ਜਾਂਦੇ ਉਹਦੇ ਇਨਗਰੀਡੀਐਂਟ। ਤੇ ਇਹ ਸਾਡੀ ਆਮਲਾ ਕੈਂਡੀ ਤੁਸੀਂ ਦੇਖ ਰਹੇ ਹੋ। ਆਮਲੇ ਦਾ ਤੁਸੀਂ ਸਾਈਜ਼ ਵੀ ਦੇਖ ਰਹੇ ਹੋ, ਨਹੀਂ ਤਾਂ ਐਡਾ ਐਡਾ ਵੱਡਾ ਸਾਈਜ਼ ਹੁੰਦਾ ਜੀ ਆਮਲੇ ਦਾ। ਉਹਦਾ ਰੀਜ਼ਨ ਕੀ ਹੈ? ਉਹਨੂੰ ਚੂਨੇ ਦੇ ਪਾਣੀ 'ਚ ਪਾਏ ਦਾ ਹੁੰਦਾ ਸਰ। ਉਹਦੀ ਫਲਾਵਟ ਹੁੰਦੀ ਹੈ, ਜਸਟ ਉਹਦੇ 'ਚ ਮਿੱਠੇ ਦਾ ਹੀ ਟੇਸਟ ਰਹਿ ਜਾਂਦਾ, ਆਮਲੇ ਦਾ ਟੇਸਟ ਨਹੀਂ ਹੁੰਦਾ।
ਇਹ ਫਿਰ ਗਿਟਕਾਂ ਕੱਢ ਦਿੰਦੇ ਹੋ ਇਹਦੇ ਚੋਂ?
ਹਾਂਜੀ, ਇਹਦੇ ਚੋਂ ਗਿੱਟਕ ਕੱਢ ਕੇ ਹੀ ਬਣਦੀ ਹੈ ਸਰ। ਹਾਂਜੀ, ਜਿਹੜਾ ਮੁਰੱਬਾ ਹੁੰਦਾ ਉਹ ਗਿੱਟਕ ਨਾਲ ਬਣਦਾ ਹੈ, ਜਿਹੜੀ ਕੈਂਡੀਜ਼ ਹੁੰਦੀ ਹੈ ਉਹਦੇ ਚੋਂ ਗਿੱਟਕ ਕੱਢਣੀ ਪੈਂਦੀ ਹੈ ਸਾਨੂੰ।
ਠੀਕ ਹੈ। ਇਹ ਫਿਰ ਡਿਮਾਂਡ ਕਿੱਥੇ ਰਹਿੰਦੀ ਇਹਨਾਂ ਦੀ ਜ਼ਿਆਦਾ, ਕਿਹੜੀ ਜਗ੍ਹਾ ਤੇ?
ਇਹ ਤੇ ਸਰ ਸਾਡੀ ਡਿਮਾਂਡ ਪੂਰੀ ਨਹੀਂ ਹੁੰਦੀ ਜੀ, ਜਿੰਨਾ ਅਸੀਂ ਪਾਈਏ। ਸਾਡੇ ਕੋਲ ਇਹਦਾ ਐਡਵਾਂਸ ਆਰਡਰ ਹੈ ਸਰ। ਇਹਦੇ ਚ 16 ਆਊਟਲੈਟ ਤਾਂ ਸਾਡੇ ਸਰ ਚੰਡੀਗੜ੍ਹ ਹੀ ਖੁੱਲ ਗਏ ਨੇ।
ਅੱਛਾ, ਆਊਟਲੈਟ ਖੁੱਲ ਗਏ ਨੇ ਚੰਡੀਗੜ੍ਹ।
ਹਾਂਜੀ, ਅਸੀਂ ਡਿਸਟ੍ਰੀਬਿਊਟਰਸ਼ਿਪ ਦੇਣੀ ਸ਼ੁਰੂ ਕਰਤੀ ਹੈ ਸਰ ਉੱਥੇ।
ਬਾਹਰ ਵੀ ਭੇਜਿਆ ਕਦੇ ਸਮਾਨ?
ਹਾਂਜੀ ਸਰ, ਸਾਡੇ ਸੈਂਪਲ ਪਾਸ ਹੋਏ ਨੇ ਜੀ USA।
ਅੱਛਾ, ਅਮਰੀਕਾ ਚ ਹੋ ਗਏ ਪਾਸ।
ਹਾਂਜੀ, ਇੱਕ ਇਜ਼ਰਾਈਲ ਤੋਂ ਟੀਮ ਆਈ ਸੀਗੀ। ਉਹਨਾਂ ਨੇ ਸਾਡਾ ਇਹ ਪ੍ਰੋਡਕਟ ਟੇਸਟ ਕੀਤਾ ਸੀਗਾ ਚੰਡੀਗੜ੍ਹ। ਚੰਡੀਗੜ੍ਹ ਉਹਨਾਂ ਨੇ ਖਾਦਾ ਸੀਗਾ, ਫਿਰ ਉਹਨਾਂ ਨੇ ਕਿਹਾ ਕਿ ਅਸੀਂ ਇਹ ਏਰੀਆ ਵਿਜ਼ਿਟ ਕਰਨਾ ਹੈ ਕਿ ਜਿੱਥੇ ਇਹ ਪ੍ਰੋਸੈਸ ਹੁੰਦਾ ਹੈ।
ਠੀਕ ਹੈ।
ਸਰ ਉਹ ਇੱਥੇ ਆਏ, ਉਹਨਾਂ ਨੇ ਵਿਜ਼ਿਟ ਕੀਤਾ, ਫਿਰ ਬਾਹਰ ਜਾ ਕੇ ਉਹਨਾਂ ਨੇ ਸਾਡੀ ਸੈਂਪਲ ਲੈ ਗਏ ਸੀਗੇ, ਪਾਸ ਉੱਥੇ ਵੀ ਹੋ ਗਏ। ਇੰਪੋਰਟ ਐਕਸਪੋਰਟ ਦਾ ਸਾਡਾ ਸਿਸਟਮ ਬਣ ਰਿਹਾ ਹੈ, ਪਰ ਸਾਡੇ ਕੋਲ ਲਾਇਸੈਂਸ ਨਾ ਹੋਣ ਦੀ ਵਜ੍ਹਾ ਨਾਲ ਅਸੀਂ ਇਸ ਚੀਜ਼ ਨੂੰ ਡਿਲੇ ਕਰ ਰਹੇ ਹਾਂ ਸਰ। ਹਾਂਜੀ।
ਠੀਕ ਹੈ। ਇਹ ਫਿਰ ਜਦੋਂ ਸ਼ੁਰੂਆਤ ਹੋਈ ਉਦੋਂ ਤਾਂ 20-20 ਰੁਪਈਆਂ ਦੇ ਨਾਲ ਤੁਸੀਂ ਸ਼ੁਰੂਆਤ ਕਰ ਲਈ, ਹੁਣ ਫਿਰ ਇਹਦੀ ਟਰਨਓਵਰ ਕਿੱਥੇ ਲੈ ਗਏ ਹੋ?
ਇਹ 53 ਲੱਖ ਦੀ ਟਰਨਓਵਰ ਹੈ ਸਰ ਸਾਡੀ।
53 ਲੱਖ ਦੀ ਹੋ ਗਈ।
ਹਾਂਜੀ।
ਇਹ ਫਿਰ ਹਰ ਸਾਲ ਇਨਕਰੀਜ਼ ਹੁੰਦੀ ਹੈ?
Definitely sir.
ਅੱਛਾ, ਨਾਲ ਦੀ ਨਾਲ ਗਰੁੱਪ ਮੈਂਬਰ
ਜਿੰਨੀ ਸਰ ਡਿਮਾਂਡ ਵਧਣੀ ਹੈ, ਉਨੀ ਟਰਨਓਵਰ ਵੀ ਇਨਕਰੀਜ਼ ਹੋਣੀ ਹੈ ਸਰ।
ਹਾਂ, ਹੁਣ ਫਿਰ ਲਾਗੇ ਜਾ ਕੇ ਪਤਾ ਲੱਗਦਾ ਕਿ ਨਾਰੀ ਸ਼ਕਤੀ ਕੀ ਹੈ?
ਬਿਲਕੁਲ ਸਰ, ਹੁਣ ਤੇ ਕਲੀਅਰ ਹੈ। ਹੁਣ ਤੇ ਮੋਸਟਲੀ ਬਾਹਰਲੇ ਕਈ ਗਰੁੱਪ ਹੈਗੇ ਆ। ਹੁਣ ਤੇ ਅਸੀਂ KVK ਚ ਟ੍ਰੇਨਿੰਗਾਂ ਕਰਵਾਉਣ ਜਾਈਦਾ ਹੈ ਸਰ। ਹਾਂਜੀ।
ਟ੍ਰੇਨਿੰਗਾਂ ਵੀ ਦਿੰਦੇ ਹੋ?
ਹਾਂਜੀ ਸਰ, ਇੱਥੇ ਬੱਚੇ, ਯੂਨੀਵਰਸਿਟੀਆਂ ਦੇ ਬੱਚੇ ਆਉਂਦੇ ਆ ਸਾਡੇ ਕੋਲ ਟ੍ਰੇਨਿੰਗਾਂ ਕਰਨ ਸਰ।
ਅੱਛਾ, ਇੱਥੇ ਟ੍ਰੇਨਿੰਗਾਂ ਕਰਨ ਆਉਂਦੇ ਨੇ।
ਹਾਂਜੀ।
ਠੀਕ ਹੈ। ਇਹ ਫਿਰ ਜਿਵੇਂ ਇਹ ਸਾਰਾ ਤੁਸੀਂ ਸੈਲਰੀ ਬੇਸ ਕੀਤਾ ਜਿਹੜੇ ਜਿਹੜੇ ਇੱਥੇ EMPLOYE ਕਰਦੇ ਨੇ, ਜਾਂ ਕਿਵੇਂ ਉਹਨਾਂ ਨੂੰ ਕਰਦੇ ਹੋ?
ਨਹੀਂ ਸਰ, ਅਸੀਂ ਪ੍ਰੋਫਿਟ ਡਿਸਟ੍ਰੀਬਿਊਟ ਕਰਦੇ।
ਅੱਛਾ, ਪ੍ਰੋਫਿਟ ਡਿਸਟ੍ਰੀਬਿਊਟ ਕਰ ਲੈਂਦੇ ਹੋ ਤੁਸੀਂ।
ਹਾਂਜੀ।
ਯਾਨੀ ਕਿ ਕੰਪਨੀਆਂ ਨਾਲ ਸੰਪਰਕ ਤੁਹਾਡਾ ਹੈਗਾ, ਉਹ ਜਿੰਨਾ ਪ੍ਰੋਫਿਟ
ਨਹੀਂ ਸਰ, ਸਾਡਾ ਟੋਟਲੀ ਐਨਾਲਾਈਸਿਸ 100% ਚੋਂ ਅਸੀਂ 75% ਹੈ ਜਿਹੜਾ ਉਹ ਇੰਕਰੀਮੈਂਟ ਨੂੰ ਰੱਖਿਆ ਸਰ। ਜੇ ਕੁਝ ਪਾਉਂਗੇ ਤਾਂ ਹੀ ਕਮਾਉਂਗੇ। ਠੀਕ ਹੈ ਨਾ ਜੀ? ਜੇ ਸਾਰਾ ਹੀ ਖਾ ਲਿਆ ਤੇ ਫਿਰ ਕਿੱਥੋਂ ਬਣੇਗਾ ਕੰਮ?
ਹਾਂ, ਵਾਕਈ।
ਦੇਖੋ, ਜਿਹੜੀ ਇੱਕ ਔਰਤ ਹੁੰਦੀ ਹੈ ਨਾ ਜੀ, ਉਹਨੂੰ ਪਤਾ ਅਸੀਂ ਘਰ ਕਿੱਦਾਂ ਮੈਨੇਜ ਕਰਨਾ। ਠੀਕ ਹੈ ਨਾ ਜੀ? ਉਹ ਛੋਟੀ ਤੋਂ ਛੋਟੀ ਚੀਜ਼ ਕਿੱਦਾਂ ਮੈਨੇਜ ਕਰਦੀ ਹੈ, ਇਹ ਉਹਨੂੰ ਪਤਾ ਹੈ। ਤੇ ਮੋਸਟਲੀ ਇਹ ਤਾਂ ਗਰੁੱਪ ਹੀ ਸਾਰਾ ਲੇਡੀਜ਼ ਦਾ।
ਸਾਰਾ ਗਰੁੱਪ ਹੀ ਲੇਡੀਜ਼ ਦਾ, ਹਾਂ।
ਤੇ ਕਦੀ ਨਾ ਕਦੀ ਇਹ ਵੱਡੀ ਕੰਪਨੀ ਦਾ ਮੁਕਾਬਲਾ ਕਰੂਗਾ।
ਕਿੱਥੇ ਆ ਡ੍ਰੀਮ, ਕਿੱਥੇ ਆ ਕਿ ਕਿੱਥੇ ਲੈ ਕੇ ਜਾਣਾ ਇਹਨੂੰ?
ਸਰ, ਜਿੱਦਾਂ ਰਿਲਾਇੰਸ ਹੈਗੀ ਹੈ।
ਅੱਛਾ।
ਹਾਂਜੀ।
ਠੀਕ ਹੈ, ਚਲੋ ਵਧੀਆ ਗੱਲ ਹੈ।
ਫਿਲਹਾਲ ਤੇ ਇੰਨੀ ਕੁ ਉਡਾਰੀ ਹੈਗੀ ਹੈ।
ਨਹੀਂ ਨਹੀਂ, ਠੀਕ ਹੈ, ਇਹ ਉਡਾਨ ਭਰਨੀ ਚਾਹੀਦੀ ਆ ਤਾਂ ਜ਼ਰੂਰ ਭਰੋਗੇ ਤੁਸੀਂ। ਤਾਂ ਲੇਡੀਜ਼ ਵੀ ਨਾਲ ਨੇ। ਮੈਮ, ਤੁਸੀਂ ਕਦੋਂ ਤੋਂ ਜੁੜੇ ਹੋਏ ਹੋ ਗਰੁੱਪ ਦੇ ਨਾਲ?
10 ਸਾਲ ਹੋ ਗਏ।
10 ਸਾਲ ਹੋ ਗਏ ਨੇ। ਪਹਿਲਾਂ ਫਿਰ ਤੁਸੀਂ ਹਾਊਸ ਵਾਈਫ ਸੀਗੇ, ਘਰ ਦਾ ਹੀ ਕੰਮ ਕਰਦੇ ਸੀ?
ਹਾਂਜੀ, ਘਰ ਦਾ ਹੀ ਕੰਮ ਕਰਦੇ।
ਅੱਛਾ, ਕੀ ਕੁਝ ਚੇਂਜਸ ਆਈਆਂ ਫਿਰ ਜਦੋਂ ਤੁਸੀਂ ਗਰੁੱਪ ਦੇ ਨਾਲ ਜੁੜ ਗਏ?
ਬੜਾ ਫਰਕ ਪਿਆ ਜੀ। ਘਰ ਵਿਹਲੇ ਰਹੀਦਾ ਸੀ ਸਗੋਂ। ਸਗੋਂ ਸਾਨੂੰ ਕੰਮ ਮਿਲ ਗਿਆ, ਇਹ 'ਚ ਬੜੇ ਖੁਸ਼ ਆ ਕਿ ਸਾਡੇ ਪਿੰਡ 'ਚ ਕੰਮ ਖੁੱਲਿਆ ਨਾਲ।
ਹਾਂ, ਨਾਲੇ ਹੁਣ ਘਰ ਵਾਲਿਆਂ ਤੋਂ ਪੈਸੇ ਵੀ ਨਹੀਂ ਮੰਗਣ ਦੀ ਲੋੜ ਹੈ।
ਨਹੀਂ ਜ਼ਰੂਰਤ ਹੈਗੀ, ਹਾਂਜੀ।
ਮੈਮ, ਤੁਸੀਂ ਕਦੋਂ ਤੋਂ ਜੁੜੇ ਹੋ ਜੀ?
10-12 ਸਾਲ ਤੋਂ।
10-12 ਸਾਲ ਤੋਂ।
ਹਾਂਜੀ।
ਠੀਕ ਹੈ, ਕਿਵੇਂ ਲੱਗਦਾ ਜੀ ਇੱਥੇ, ਕੀ ਫਰਕ ਮਹਿਸੂਸ ਕੀਤਾ ਤੁਸੀਂ?
ਬਹੁਤ ਵਧੀਆ ਲੱਗਦਾ। ਬਹੁਤ ਵਧੀਆ ਲੱਗਦਾ, ਕੰਮ ਕਾਰ ਮਿਲਦਾ ਲੇਡੀ ਨੂੰ ਤੇ ਆਪਣਾ ਖਰਚਾ ਪਾਣੀ ਲੇਡੀ ਸੈਪਰੇਟ ਚਲਾ ਸਕਦੇ ਨੇ।
ਕੀ ਕੀ ਸਮਾਨ ਤੁਸੀਂ ਕਰ ਲੈਂਦੇ ਹੋ ਇੱਥੇ ਤਿਆਰ?
ਇੱਥੇ ਕੈਂਡੀ ਵੀ ਬਣਦੀ, ਅਚਾਰ ਵੀ, ਜੂਸ ਵੀ। ਤੇ ਸਭ ਕੁਝ ਬਣਦਾ ਜੀ ਇੱਥੇ। ਹਾਂਜੀ।
ਸਾਰਾ ਕੁਝ ਸਮਾਨ ਤਿਆਰ ਕਰ ਲੈਂਦੇ ਹੋ। ਠੀਕ ਹੈ, ਠੀਕ ਹੈ ਜੀ। ਤਾਂ ਬਹੁਤ ਬਹੁਤ ਧੰਨਵਾਦ ਮੈਮ ਤੁਹਾਡਾ ਗੱਲਬਾਤ ਕਰਨ ਦੇ ਲਈ।
ਅਸੀਂ ਸਰ ਇੱਕ ਲੈਬ ਵੀ ਰੱਖੀ ਹੋਈ ਹੈ ਜੀ।
ਹਾਂਜੀ।
ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਸਾਡੇ ਕੋਲ ਲੈਬ ਦੇ ਇੰਸਟਰੂਮੈਂਟ ਹੈ।
ਠੀਕ ਹੈ।
ਇਹ ਸਾਡੇ ਗਰੁੱਪ ਮੈਂਬਰ ਦੇ ਬੱਚੇ ਨੇ ਜਿਹੜੇ ਫੂਡ ਟੈਕਨੋਲੋਜਿਸਟ ਨੇ। ਅਸੀਂ ਬਕਾਇਦਾ ਬੈਲੈਂਸ ਕਰੀਦਾ, ਸ਼ੂਗਰ ਕਿੰਨਾ ਹੈ, ਸਾਲਟ ਕਿੰਨੀ ਹੈ।
ਅੱਛਾ, ਉਹ ਸਾਰਾ ਮੈਨੇਜ ਕਰਦੇ ਹੋ ਤੁਸੀਂ?
ਬਿਲਕੁਲ ਸਰ, ਇਹ ਸਾਡੇ ਇੰਸਟਰੂਮੈਂਟ ਲੈਬ ਦੇ ਹੈਗੇ ਸਰ ਸਾਰੇ।
ਠੀਕ ਹੈ, ਇਹ ਫਿਰ ਟ੍ਰੇਨਿੰਗ ਦਵਾਈ ਇਹਨਾਂ ਨੂੰ ਤੁਸੀਂ
ਨਹੀਂ ਸਰ, ਸਾਡੇ ਜਿਹੜੇ ਗਰੁੱਪ ਮੈਂਬਰ ਉਹਨਾਂ ਦੇ ਬੱਚਿਆਂ ਨੇ ਹੀ ਫੂਡ ਟੈਕਨੋਲੋਜਿਸਟ ਦਾ ਕੀਤਾ ਹੋਇਆ। ਪੀਐਚ ਵੈਲਿਊ ਤਾਂ ਸਾਡੇ ਸਾਰੇ ਮੈਂਬਰ ਜਾਣਗੇ ਆਉਣ ਕਰ ਕਰਕੇ ਕਿੱਦਾਂ ਚੈੱਕ ਕਰੀਦੀ ਹੈ।
ਠੀਕ ਹੈ, ਠੀਕ ਹੈ।
ਹਾਂਜੀ।
ਠੀਕ ਹੈ ਮੈਮ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਇਹ ਸੈਲਫ ਹੈਲਪ ਗਰੁੱਪ ਜਿਹੜਾ 2003 ਦੇ ਵਿੱਚ ਸ਼ੁਰੂ ਹੋਇਆ ਸੀਗਾ ਤਾਂ ਅੱਜ ਇਹ ਵਿਦੇਸ਼ਾਂ ਤੱਕ ਪੁਲਾਂਘਾਂ ਪੁੱਟ ਰਿਹਾ ਹੈ। ਬਹੁਤ ਵੱਡੇ ਪੱਧਰ ਤੇ ਇੱਥੇ ਸਮਾਨ ਤਿਆਰ ਕੀਤਾ ਜਾਂਦਾ। ਤਾਂ ਵੱਡੀ ਗੱਲ ਇਹ ਹੈ ਕਿ ਸਾਰੀਆਂ ਲੇਡੀਜ਼ ਇੱਥੇ ਕੰਮ ਕਰਦੀਆਂ ਨੇ। ਜਿਹੜੀਆਂ ਪਹਿਲਾਂ ਘਰਾਂ ਦੇ ਵਿੱਚ ਹਾਊਸ ਵਾਈਫ ਸੀਗੀਆਂ, ਉਹ ਵੀ ਲੇਡੀਜ਼ ਅੱਗੇ ਆਈਆਂ ਔਰ ਇਸ ਗਰੁੱਪ ਦੇ ਨਾਲ ਜੁੜੀਆਂ ਔਰ ਅੱਜ ਇਹ ਗਰੁੱਪ ਪੂਰੇ ਦੇਸ਼ ਦੇ ਵਿੱਚ ਆਪਣਾ ਸਮਾਨ ਬਣਾ ਕੇ ਸੇਲ ਕਰ ਰਿਹਾ ਹੈ। ਦੇਖਦੇ ਰਹੋ #Punjab।